ਚੌਦਾਂ ਦੇ ਵਿੱਚ ਐਜ ਏ ਵੋਟਰ ਪਾਰਟੀ ਨਾਲ ਮੈਂ ਜੁੜਿਆ ਸੀ ਤੇ ਸੋਚ ਪਹਿਲਾਂ ਤੋਂ ਇਹ ਸੀ ਕਿ ਬਦਲਾਅ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜੇ ਮੈਂ ਕਹਾਂ ਵੀ ਪੂਰਾ ਚੰਗੀ ਤਰ੍ਹਾਂ ਐਕਟਿਵ ਹੋਇਆ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ। ਦੋ ਹਜ਼ਾਰ ਸੋਲਾਂ ਦੇ ਵਿੱਚ ਪਾਰਟੀ ਦੇ ਨਾਲ ਲੱਗੇ, ਵਲੰਟੀਅਰ ਤੌਰ ਤੇ ਕੰਮ ਕਰਿਆ। ਉਸ ਦੀ ਪਾਰਟੀ ਨੂੰ ਯਕੀਨ ਦਿਵਾਉਣਾ ਕਿ ਮੈਂ ਆਪਣੇ ਅਹੁਦੇ ਨੂੰ ਪੂਰੀ ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਤੇ ਤਨਦੇਹੀ ਨਾਲ ਨਿਭਾਵਾਂਗਾ। ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਤੁਸੀਂ ਲੱਗੇ ਰਹੋ, ਗਰੰਟੀ ਹੈ ਕਿ ਆਮ ਆਦਮੀ ਪਾਰਟੀ ਦੇ ਇੱਕੋ ਇੱਕ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਹੁਦੇ ਦਿੱਤੇ ਜਾਂਦੇ ਆ।
ਜੀ। ਤਾਂ ਜਦੋਂ ਵੀ ਸੱਤਾ ਦੇ ਵਿੱਚ ਕੋਈ ਸਰਕਾਰ ਆਉਂਦੀ ਹੈ ਤਾਂ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਟਕਸਾਲੀ ਵਰਕਰ ਨੇਗੇ, ਉਹਨਾਂ ਨੂੰ ਉਹ ਪਾਰਟੀ ਦੇ ਵੱਲੋਂ ਜਿਹੜੇ ਅਹੁਦੇ ਨੇ ਜਾਂ ਉਹਨਾਂ ਦਾ ਮਾਣ ਸਨਮਾਨ ਹੈ ਜਿਹੜਾ ਉਹ ਨਿਵਾਜਿਆ ਜਾਂਦਾ ਹੈ, ਜਿਸ ਦੇ ਨਾਲ ਜਿਹੜਾ ਵਰਕਰਾਂ ਦਾ ਮਾਣ ਵੱਧਦਾ ਹੈ ਅਤੇ ਜਿਹੜੇ ਵਰਕਰ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਪੈ ਜਾਂਦਾ ਹੈ। ਤਾਂ ਅੱਜ ਅਸੀਂ ਪਹੁੰਚਾਂਗੇ ਪਰਮਿੰਦਰ ਸਿੰਘ ਭੰਗੂ ਕੋਲ, ਜਿਨ੍ਹਾਂ ਨੂੰ ਮਾਰਕੀਟ ਕਮੇਟੀ ਬਰਨਾਲਾ ਦਾ ਚੇਅਰਮੈਨ ਲਗਾਇਆ ਗਿਆ। ਹਾਲਾਂਕਿ ਚੇਅਰਮੈਨੀ ਤੋਂ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਹੀ ਬਣ ਜਾਂਦੀਆਂ ਤੇ ਚਰਚਾ ਦਾ ਵਿਸ਼ਾ ਹੀ ਬਣ ਜਾਂਦਾ ਕਿ ਪਰਮਿੰਦਰ ਸਿੰਘ ਭੰਗੂ ਤੇ ਹੋਰ ਜਿਹੜੇ ਵੱਖ-ਵੱਖ ਥਾਵਾਂ ਤੋਂ ਚੇਅਰਮੈਨ ਜਿਹੜੇ ਉਹ ਥਾਪੇ ਗਏ ਨੇ। ਪਰ ਇਸ ਚੇਅਰਮੈਨੀ ਦੇ ਪਿੱਛੇ ਦੀ ਕਿੰਨੀ ਮਿਹਨਤ ਹੁੰਦੀ ਹੈ, ਪਾਰਟੀ ਪ੍ਰਤੀ ਕਿੰਨਾ ਕੁ ਸਮਰਪਣ ਹੁੰਦਾਗਾ, ਉਹ ਜਿਹੜੀਆਂ ਗੱਲਾਂ ਨੇ ਉਹ ਲੁਕੀਆਂ ਰਹਿ ਜਾਂਦੀਆਂ। ਸਰ, ਸਭ ਤੋਂ ਪਹਿਲਾਂ ਤਾਂ ਪਰਮਿੰਦਰ ਸਿੰਘ ਭੰਗੂ ਜੀ, ਥੋੜਾ ਅਸੀਂ ਧੰਨਵਾਦ ਕਰਦੇ ਹਾਂ ਤੇ ਤੁਸੀਂ ਟਾਈਮ ਦਿੱਤਾ ਤੇ ਅਸੀਂ ਤੁਹਾਨੂੰ ਵਧਾਈਆਂ ਦਿੰਦੇ ਹਾਂ ਕਿ ਤੁਹਾਨੂੰ ਮਾਰਕੀਟ ਕਮੇਟੀ ਬਰਨਾਲਾ ਦਾ ਚੇਅਰਮੈਨ ਲਗਾਇਆ ਗਿਆ ਹੈਗਾ। ਤਾਂ ਭੰਗੂ ਜੀ, ਜਿਸ ਤਰ੍ਹਾਂ ਚੇਅਰਮੈਨ ਲਗਾਇਆ ਗਿਆ, ਇਹ ਤਾਂ ਚਲੋ ਤਾਜ ਜਿਹੜਾ ਸਿਰ ਤੇ ਸਜ ਚੁੱਕਿਆ, ਪਰ ਇਹਦੇ ਪਿੱਛੇ ਦਾ ਪਾਰਟੀ ਪ੍ਰਤੀ ਸਮਰਪਣ ਕੀ ਹੁੰਦਾ, ਕਿੰਨੇ ਸਮੇਂ ਤੋਂ ਆਪਾਂ ਪਾਰਟੀ ਨਾਲ ਜੁੜੇ ਹੋਏ ਆਂਗੇ, ਉਹ ਗੱਲਾਂ ਨੇ ਜਿਹੜੇ ਕਿਤੇ ਨਾ ਕਿਤੇ ਰਹਿ ਜਾਂਦੀਆਂ ਨੇ। ਤਾਂ ਅਸੀਂ ਬਾਕੀ ਅਖਬਾਰਾਂ ਦੀਆਂ ਖਬਰਾਂ ਕਹਿ ਲਓ ਜਾਂ ਹੋਰ ਮੀਡੀਆ ਦੇ ਚਰਚਾਵਾਂ ਤੋਂ ਹਟ ਕੇ ਇੱਕ ਸਵਾਲ ਪਹਿਲਾਂ ਤਾਂ ਇਹੀ ਪੁੱਛਣਾ ਚਾਹੁੰਦੇ ਹਾਂ, ਪਾਰਟੀ ਪ੍ਰਤੀ ਜੇ ਗੱਲ ਕਰੀਏ ਤਾਂ ਕਿੰਨੇ ਸਮੇਂ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਤੇ ਜਦੋਂ ਪਾਰਟੀ ਨਾਲ ਜੁੜੇ ਸੀ ਕਿਹੜੀਆਂ-ਕਿਹੜੀਆਂ ਗੱਲਾਂ ਪਾਰਟੀ ਨੇ ਨੋਟ ਕੀਤੀਆਂ ਸੀ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਰੱਬ ਰੂਪ ਲੋਕਾਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ। ਜੇ ਆਪਾਂ ਗੱਲ ਕਰ ਲਈਏ ਪਾਰਟੀ ਨਾਲ ਜੁੜਨ ਦੀ, ਦੋ ਹਜ਼ਾਰ ਚੌਦਾਂ ਦੇ ਵਿੱਚ ਐਜ ਏ ਵੋਟਰ ਪਾਰਟੀ ਨਾਲ ਮੈਂ ਜੁੜਿਆ ਸੀ, ਕਿਉਂਕਿ ਸੋਚ ਪਹਿਲਾਂ ਤੋਂ ਇਹ ਸੀ ਕਿ ਬਦਲਾਅ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜਦੋਂ ਪਹਿਲਾਂ ਪੀਪੀਪੀ ਪਾਰਟੀ ਬਣੀ, ਉਹਨੂੰ ਮੈਂ ਕੋਈ ਜੁਆਇਨ ਨਹੀਂ ਸੀ ਕੀਤਾ, ਵੋਟ ਪਾਈ ਸੀ ਕਿਉਂਕਿ ਇਹ ਸੀ ਸੋਚ ਪਹਿਲਾਂ ਤੋਂ ਇਹ ਸੀ ਕਿ ਪੰਜਾਬ ਦਾ ਕੋਈ ਚੰਗਾ ਕਰੇ, ਉਹਨਾਂ ਨਾਲ ਅਸੀਂ ਜੁੜੀਏ।
ਜੀ,
ਚੌਦਾਂ ਦੇ ਵਿੱਚ ਮਾਨ ਸਾਹਿਬ ਨੇ ਇਲੈਕਸ਼ਨ ਲੜੀ, ਬਸ ਉਦੋਂ ਮੈਂ ਇੰਨਾ ਕੁ ਪਾਰਟਿਸਿਪੇਟ ਕਰਿਆ ਸੀਗਾ ਕਿ ਮਾਨ ਸਾਹਿਬ ਆਏ ਸੀ ਸ਼ੇਰਪੁਰ ਤੋਂ ਬਰਨਾਲੇ ਤੱਕ, ਉਦੋਂ ਗੱਡੀ ਦੇ ਵਿੱਚ ਨਾਲ ਜਾ ਕੇ ਉੱਥੇ ਤੱਕ ਆਏ ਸੀ।
ਜੀ,
ਜੇ ਮੈਂ ਕਹਾਂ ਵੀ ਪੂਰਾ ਚੰਗੀ ਤਰ੍ਹਾਂ ਐਕਟਿਵ ਹੋਇਆ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ। ਦੋ ਹਜ਼ਾਰ ਸੋਲਾਂ ਦੇ ਵਿੱਚ ਪਾਰਟੀ ਦੇ ਨਾਲ ਲੱਗੇ, ਵਲੰਟੀਅਰ ਤੌਰ ਤੇ ਕੰਮ ਕਰਿਆ। ਉਸ ਨੂੰ ਦੇਖਦੇ ਹੋਏ ਪਾਰਟੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਯੂਥ ਵਿੰਗ ਦੀ ਜ਼ਿਲ੍ਹਾ ਪ੍ਰਧਾਨਗੀ ਦਿੱਤੀ।
ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਕੰਮ ਕਰਦੇ ਹੀ ਗਏ।
ਜੀ। ਤੇ ਜਿਵੇਂ ਆਪਾਂ ਕਹਿ ਦਈਏ, ਜੇ ਗੱਲ ਕਰੀਏ, ਚਾਹੇ ਤਾਂ ਪਰਮਾਤਮਾ ਦੀ ਬੰਦਗੀ ਲਗਾ ਲਓ, ਚਾਹੇ ਪਾਰਟੀ ਪ੍ਰਤੀ ਆਪਣਾ ਸਮਰਪਣ ਲਗਾ ਲਓ, ਕਿਉਂਕਿ ਇਹ ਜਿਹੜਾ ਬੰਦਾ ਵਰਕਰ ਹੈ ਜਿਹੜਾ, ਜਾਂ ਆਪਾਂ ਕਹਿ ਦਈਏ ਭਗਤੀ ਹੈ, ਬੰਦਾ ਕਰਦਾ ਰਹਿੰਦਾ ਕਰਦਾ ਰਹਿੰਦਾ, ਪਰ ਜਿਹੜੀ ਫਲ ਦੀ ਇੱਛਾ ਜਿਹੜੀ ਉਹ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਹੈ। ਕਈ ਵਾਰ ਬੰਦੇ ਕਰ ਵੀ ਲੈਂਦੇ ਨੇਗੇ ਤੇ ਪਰ ਉਹ ਨਹੀਂ ਮਿਲਦਾ। ਪਰ ਜਿਵੇਂ ਪਾਰਟੀ ਹੁੰਦੀ ਹੈ ਜਾਂ ਆਪਾਂ ਕਹਿ ਲਈਏ ਪਰਮਾਤਮਾ ਹੁੰਦਾ, ਉਹਨੂੰ ਪਤਾ ਹੁੰਦਾ ਕਿ ਜਿਹੜਾ ਭਗਤ ਕਿੰਨੀ ਕੁ ਆਪਣੀ ਸ਼ਰਧਾ ਰੱਖਦਾ ਤੇ ਕਿਹੜੀ ਪਾਰਟੀ ਪ੍ਰਤੀ ਕਿਹੜਾ ਵਰਕਰ ਕਿੰਨੀ ਕੁ ਨਿਸ਼ਠਾ ਰੱਖਦਾ ਗਾ। ਤਾਂ ਜੇਕਰ ਹੁਣ ਆਪਾਂ ਗੱਲ ਕਰੀਏ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪਾਰਟੀ ਨਾਲ ਜੁੜੇ ਹੋਏ ਹੋ, ਤਾਂ ਕਹਿ ਸਕਦੇ ਕਿ ਵਰਕਰਾਂ ਦੀ ਆਵਾਜ਼ ਤਾਂ ਉੱਠੀ ਸੀ ਕਿ ਚੇਅਰਮੈਨੀ ਜਾਂ ਕੋਈ ਹੋਰ ਅਹੁਦਾ ਜਿਹੜਾ ਉਹ ਪਰਮਿੰਦਰ ਸਿੰਘ ਭੰਗੂ ਨੂੰ ਮਿਲਣਾ ਚਾਹੀਦਾ ਹੈ, ਪਰ ਆਪਾਂ ਕਹਿ ਸਕਦੇ ਕਿ ਗਿਆਰਾਂ ਸਾਲ ਬਾਅਦ ਹੈ ਜਿਹੜਾ ਪਾਰਟੀ ਨੇ ਤੁਹਾਨੂੰ ਇਹ ਤਾਜ ਸਿਰ ਤੇ ਸਜਾਇਆ, ਤੁਹਾਨੂੰ ਇਹ ਅਹੁਦਾ ਨਵਾਜਿਆ, ਤਾਂ ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਆਪਣੀ ਪਾਰਟੀ ਪ੍ਰਤੀ ਜਿਹੜੀ ਸੇਵਾ ਭਾਵਨਾ ਸੀ ਉਹ ਲਗਾਤਾਰ ਕਰਦੇ ਆ ਰਹੇ ਸੀ।
ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਕੇਜਰੀਵਾਲ ਜੀ ਦਾ, ਸੀਐਮ ਭਗਵੰਤ ਸਿੰਘ ਮਾਨ ਜੀ ਦਾ ਔਰ ਐਮਪੀ ਮੀਤ ਹੇਅਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਇਸ ਅਹੁਦੇ ਨਾਲ ਨਿਵਾਜਿਆ।
ਜੀ।
ਮੈਂ ਸਾਰੀ ਪਾਰਟੀ ਨੂੰ ਯਕੀਨ ਦਿਵਾਉਣਾ ਕਿ ਮੈਂ ਆਪਣੇ ਅਹੁਦੇ ਨੂੰ ਪੂਰੀ ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਤੇ ਤਨਦੇਹੀ ਨਾਲ ਨਿਭਾਵਾਂਗਾ।
ਜੀ। ਜੀ।
ਬਾਕੀ ਗੱਲ ਰਹੀ ਇਹ ਕਿ ਦੋ ਜਿੱਥੇ ਆਪਾਂ ਗੱਲ ਛੱਡੀ ਸੀ ਕਿ ਦੋ ਹਜ਼ਾਰ ਅਠਾਰਾਂ 'ਚ ਯੂਥ ਵਿੰਗ ਦੀ ਪ੍ਰਧਾਨਗੀ ਦਿੱਤੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨ ਹੋਈ।
ਜੀ।
ਜਿਵੇਂ ਹੁਣ ਮੈਂ ਵੋਟਾਂ ਦੇ ਵਿੱਚ ਕੰਮ ਕਰਿਆ ਦਿੱਲੀ, ਇਹ ਤਾਂ ਸਭ ਨੂੰ ਪਤਾ ਹੈ, ਪਰ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਵੀ ਮੈਂ ਉੱਥੇ ਲਗਭਗ ਇੱਕ ਮਹੀਨਾ ਲਾਇਆ, ਮੇਰੇ ਉਹ ਵਿਧਾਨ ਸਭਾ ਵੀ ਹੁਣ ਤੱਕ ਵੀ ਯਾਦ ਹੈ, ਕਸਤੂਰਬਾ ਨਗਰ ਵਿਧਾਨ ਸਭਾ ਹਲਕਾ ਸੀ, ਉੱਥੇ ਕੰਮ ਕਰਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਜਿੱਥੇ ਵੀ ਪਾਰਟੀ ਕੋਈ ਡਿਊਟੀ ਲਾਉਂਦੀ ਰਹੀ, ਆਪੋਜੀਸ਼ਨ ਦੇ ਵਿੱਚ ਸੀ, ਕਿਤੇ ਧਰਨਾ ਕੋਈ ਮਜੀਠੇ ਹੋਣਾ, ਕਿਤੇ ਕਿਤੇ ਵੀ ਹੋਣਾ, ਉੱਥੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਪਹੁੰਚਦੇ ਰਹੇ।
ਜੀ। ਜੀ।
ਉਸ ਤੋਂ ਬਾਅਦ ਫਿਰ ਪਾਰਟੀ ਨੇ ਮੈਨੂੰ ਭਦੌੜ ਹਲਕੇ ਦਾ ਰਿਜ਼ਰਵਰ ਲਾਇਆ।
ਜੀ।
ਉੱਥੇ ਜਿਹੜਾ ਸੀਗਾ ਸਾਰੇ ਸੰਗਠਨ ਨੂੰ ਇਕੱਠਾ ਕੀਤਾ ਤੇ ਉਸ ਤੋਂ ਬਾਅਦ ਫਿਰ ਐਮਪੀ ਇਲੈਕਸ਼ਨ ਆ ਗਈ। ਜਦੋਂ ਮੈਂ ਭਦੌੜ ਹਲਕੇ ਦੇ ਵਿੱਚ ਵਿਚਰ ਰਿਹਾ ਸੀ ਤਾਂ ਫਿਰ ਐਮਪੀ ਇਲੈਕਸ਼ਨ 'ਚ ਵੀ ਮੇਰੀ ਡਿਊਟੀ ਭਦੌੜ ਹੀ ਲੱਗੀ।
ਜੀ।
ਹਾਂ,
ਤੇ ਜਿਵੇਂ ਆਪਾਂ ਗੱਲ ਕਰਦੇ ਹਾਂ, ਪਾਰਟੀ ਦੇ ਜਿੰਨੇ ਵਰਕਰ ਜੁੜੇ ਹੋਏ ਨੇ, ਸਭ ਨੂੰ ਇਹ ਹੁੰਦਾ ਕਿ ਸਾਡੀ ਪਾਰਟੀ ਹੈ ਜਿਹੜੀ ਉਹ ਸੱਤਾ ਦੀ ਸਰਕਾਰ ਦੇ ਵਿੱਚ ਆਵੇ। ਹਾਲਾਂਕਿ ਕਹਿ ਸਕਦੇ ਕਿ ਚੇਅਰਮੈਨੀਆਂ ਨੂੰ ਸਮਾਂ ਲੱਗ ਗਿਆ, ਕੁਛ ਕੁ ਜਿਹੜਾ ਜਿਮਨੀ ਚੋਣਾਂ ਕਹਿ ਲਓ, ਕੁਛ ਕੁ ਜਨਰਲ ਚੋਣਾਂ ਕਹਿ ਲਓ, ਉਹਦਾ ਕਰਕੇ ਜਿਹੜਾ ਸਮਾਂ ਨਹੀਂ ਪੜਿਆ, ਜਾਂ ਕੋਈ ਵੀ ਪਾਰਟੀ ਦਾ ਆਪਣਾ ਕਾਰ ਕੰਮ ਜਿਹੜਾ ਹੈਗਾ ਹੋ ਸਕਦਾ ਗਾ। ਪਰ ਜਿਵੇਂ ਸਰਕਾਰ ਬਣੀ ਤਾਂ ਤਿੰਨ ਸਾਲ ਬਾਅਦ ਵੀ ਹੈ ਜਿਹੜੇ ਚੇਅਰਮੈਨ ਦਿੱਤੀਆਂ ਗਈਆਂ, ਤਾਂ ਕਈ ਅਹੁਦੇਦਾਰ ਹੁੰਦੇ ਨੇ ਜਾਂ ਕਈ ਵਰਕਰ ਹੁੰਦੇ ਨੇ ਨਾਰਾਜ਼ ਹੋ ਜਾਂਦੇ ਨੇ, ਪਰ ਤੁਸੀਂ ਫਿਰ ਵੀ ਪਾਰਟੀ ਨਾਲ ਲਗਾਤਾਰ ਟਿਕੇ ਰਹੇ ਤੇ ਅੱਜ ਪਾਰਟੀ ਨੇ ਤੁਹਾਨੂੰ ਮਾਣ ਦਿੱਤਾ ਗਾ, ਤਾਂ ਉਹਨੂੰ ਕਿਵੇਂ ਦੇਖਦੇ ਹੋ ਕਿ ਹਾਲਾਂਕਿ ਦੋ ਸਾਲ ਦਾ ਸਮਾਂ ਹੀ ਹੈ ਜਿਹੜਾ ਸਰਕਾਰ ਦਾ ਰਹਿ ਗਿਆ?
ਮੈਂ ਨਾ ਇੱਕ ਚੀਜ਼ ਜਿੱਦੇ ਤੋਂ ਹੁਣ ਇਹ ਚੇਅਰਮੈਨੀ ਅਨਾਉਂਸ ਹੋਈ ਆ ਜਾਂ ਪਹਿਲਾਂ ਵੀ, ਮੇਰੇ ਲਈ ਨਾ ਇਹ ਅਹੁਦੇ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਆ, ਕਦੇ ਆ ਗਏ ਫਿਰ ਚਲੇ ਗਏ, ਪਰ ਜਿਹੜਾ ਵਰਕਰਾਂ ਦਾ ਪਿਆਰ ਹੈ, ਮੈਂ ਕਹਿੰਦਾ ਵੀ ਮੈਨੂੰ ਇਹ ਚੇਅਰਮੈਨੀ ਨਾਲੋਂ ਵੀ ਵੱਧ ਖੁਸ਼ੀ, ਬਹੁਤ ਹਜ਼ਾਰ ਗੁਣੇ ਵੱਧ ਇਹ ਆ ਕਿ ਪੂਰੇ ਆਪਣੇ ਜ਼ਿਲ੍ਹੇ ਦੇ ਕੋਈ ਵੀ ਇਦਾਂ ਦਾ ਵਰਕਰ ਨਹੀਂ ਹੋਣਾ ਜਿਹਨੇ ਮੈਨੂੰ ਫੋਨ ਨਹੀਂ ਕਰਿਆ ਤੇ ਘਰੇ ਆ ਕੇ ਮਿਲ ਕੇ ਨਹੀਂ ਗਏ।
ਜੀ। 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 ਜੀ।
ਮੈਨੂੰ ਉਸ ਚੀਜ਼ ਦੀ ਬਾਹਲੀ ਖੁਸ਼ੀ ਹੈ ਕਿ ਅਥਾਹ ਪਿਆਰ ਮਿਲਿਆ।
ਜੀ।
ਪੂਰੇ ਪੰਜਾਬ ਚੋਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਆ, ਸਾਰਿਆਂ ਦਾ ਫੋਨ ਆਇਆ। ਇਹ ਜਿਹੜੀ ਅਨਾਉਂਸਮੈਂਟ ਹੋਈ ਹੈ ਸੋਮਵਾਰ ਨੂੰ ਸਾਢੇ ਕੁ ਅੱਠ ਵਜੇ ਦੇ ਕਰੀਬ ਮੈਨੂੰ ਲੱਗਦਾ ਜਿਹੜੀ ਮਾਨ ਸਾਹਿਬ ਨੇ ਪੋਸਟ ਪਾ ਕੇ ਉਹਦੇ ਤੇ ਅਨਾਉਂਸਮੈਂਟ ਹੋਈ ਆ।
ਜੀ। ਜੀ।
ਬਸ ਮੇਰੇ ਤੋਂ ਇੱਕੋ ਹੀ ਫੋਨ ਕੀਤਾ ਗਿਆ, ਫਾਦਰ ਸਾਹਿਬ ਨੂੰ ਫੋਨ ਕਰਿਆ।
ਜੀ।
ਉਦੋਂ ਬਾਅਦ ਉਹ ਸਾਢੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ WhatsApp ਤੇ ਔਰ ਸਿੱਧੇ ਜਿਹੜੇ ਡਾਇਰੈਕਟ ਫੋਨ ਆ, ਲਗਾਤਾਰ ਫੋਨ ਚੱਲੀ ਗਿਆ।
ਜੀ। ਜੀ।
ਮੈਂ ਬਹੁਤ ਕੋਸ਼ਿਸ਼ ਕੀਤੀ ਫੋਨ ਅਟੈਂਡ ਕਰਨ ਦੀ। ਅਗਲੇ ਦਿਨ ਫੇਰ ਸਵੇਰੇ ਪੰਜ ਵਜੇ ਤੋਂ ਲੈ ਕੇ ਸਾਰਾ ਦਿਨ ਫੋਨ ਤੇ ਲੋਕ ਘਰੇ ਆਈ ਗਏ।
ਜੀ।
ਮੈਂ ਉਹੀ ਕਹਿਣਾ ਕਿ ਅਹੁਦਾ ਲੇਟ ਮਿਲਿਆ ਜਾਂ ਪਹਿਲਾਂ ਮਿਲਿਆ ਉਹ ਮੈਟਰ ਨਹੀਂ ਕਰਦਾ, ਜਿਹੜਾ ਲੋਕਾਂ ਦਾ ਪਿਆਰ ਮਿਲਿਆ ਮੇਰੇ ਲਈ ਉਹ ਸਭ ਤੋਂ ਵੱਡੀ ਗੱਲ ਹੈ।
ਜੀ। ਤਾਂ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਤੁਹਾਡੇ ਪਾਰਟੀ ਪ੍ਰਤੀ ਤਨਦੇਹੀ ਤੇ ਇਮਾਨਦਾਰੀ ਨਾਲ ਤੁਸੀਂ ਕੰਮ ਕੀਤਾ, ਪਿਛਲੇ ਦਸ ਗਿਆਰਾਂ ਸਾਲ ਤੁਸੀਂ ਕੰਮ ਕਰ ਰਹੇ ਹੋ, ਤਾਂ ਤੁਹਾਡੇ ਇਸ ਕਾਰਜਕਾਲ ਦੇ ਦੌਰਾਨ ਜਿਵੇਂ ਆਪਾਂ ਕਹਿ ਸਕਦੇ ਕਿ ਭਗਵੰਤ ਸਿੰਘ ਮਾਨ ਦੋ ਵਾਰ ਐਮਪੀ ਵੀ ਬਣੇ, ਉਦੋਂ ਉਹਨਾਂ ਨੂੰ ਮੁੱਖ ਮੰਤਰੀ ਬਣੇ। ਇਸ ਤਰ੍ਹਾਂ ਹੀ ਮੀਤ ਹੇਅਰ ਸਾਹਿਬ ਦੀ ਗੱਲ ਕਰੀਏ, ਦੋ ਵਾਰ ਵਿਧਾਇਕ ਬਣੇ, ਫਿਰ ਐਮਪੀ ਬਣੇ। ਇਸ ਤਰ੍ਹਾਂ ਹੀ ਆਪਾਂ ਦਿੱਲੀ ਦੀ ਵੀ ਗੱਲ ਕਰੀਏ ਤਾਂ ਦਿੱਲੀ ਵੀ ਇਸ ਤਰ੍ਹਾਂ ਦੇ ਬਹੁਤ ਜਾਣੇ ਹੋਣਗੇ ਜਿਨ੍ਹਾਂ ਦਾ ਤੁਸੀਂ ਉਸ ਟਾਈਮ ਕੰਪੇਨ ਚਲਾਈ ਤੇ ਉਹ ਲੋਕ ਵਿਧਾਇਕ ਬਣੇ ਜਾਂ ਐਮਪੀ ਬਣੇ। ਤਾਂ ਕਿਵੇਂ ਦੇਖਦੇ ਹੋ ਕਿ ਤੁਹਾਡੇ ਸੇਵਾ ਭਾਵਨਾ ਦੇ ਦੌਰਾਨ ਇੰਨੇ ਲੋਕਾਂ ਨੂੰ ਤੁਸੀਂ ਹੈ ਜਿਹੜਾ ਐਮਪੀ, ਐਮਐਲਏ ਜਾਂ ਹੋਰ ਬਹੁਤ ਸਾਰੇ ਅਹੁਦਿਆਂ ਤੇ ਬਿਠਾਤਾ ਸੀ, ਤੇ ਪਰ ਕਦੇ ਸੋਚਿਆ ਸੀ ਕਿ ਪਾਰਟੀ ਆਪਾਂ ਨੂੰ ਵੀ ਐਡਾ ਵੱਡਾ ਜਿਹੜਾ ਮਾਣ ਸਤਿਕਾਰ ਦੇ ਸਕਦੀ ਹੈ?
ਦੇਖੋ, ਆਮ ਆਦਮੀ ਪਾਰਟੀ ਦੀ ਨਾ ਖੂਬਸੂਰਤੀ ਇਹ ਹੈ ਕਿ ਇੱਥੇ ਤੁਸੀਂ ਕੰਮ ਕਰੀ ਜਾਂਦੇ ਹੋ। ਮੈਨੂੰ ਇਹ ਨਹੀਂ ਪਤਾ ਸੀਗਾ ਕਿ ਮੈਨੂੰ ਚੇਅਰਮੈਨੀ ਮਿਲੂਗੀ।
ਜੀ।
ਮੈਨੂੰ ਤਾਂ ਮੈਂ ਇੱਥੇ ਉਸ ਦਿਨ ਇੱਧਰ ਸਾਈਕਲਿੰਗ ਕਰਨ ਗਿਆ ਸੀ, ਜਦੋਂ ਮੈਂ ਘਰ ਆਇਆ ਤਾਂ ਮੈਨੂੰ ਫੋਨ ਆਇਆ ਆਪਣੀ ਕਿਸੇ ਪਾਰਟੀ ਦੇ ਵਰਕਰ ਦਾ, ਮੈਨੂੰ ਤਾਂ ਉਦੋਂ ਪਤਾ ਲੱਗਿਆ।
ਜੀ। ਜੀ। ਜੀ।
ਇਹ ਹੈ ਕਿ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਤੁਸੀਂ ਲੱਗੇ ਰਹੋ, ਗਰੰਟੀ ਹੈ ਕਿ ਆਮ ਆਦਮੀ ਪਾਰਟੀ ਦੇ ਇੱਕੋ ਇੱਕ ਆਮ ਆਦਮੀ ਪਾਰਟੀ ਹੈ ਜਿਹਦੇ ਵਿੱਚ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਹੁਦੇ ਦਿੱਤੇ ਜਾਂਦੇ ਆ।
ਜੀ। ਜੀ।
ਉਹੀ ਆ ਕਿ ਮੈਂ ਦਸ ਸਾਲ ਤੋਂ ਕੰਮ ਕਰ ਰਿਹਾ ਸੀ ਕਿ ਮੈਨੂੰ ਪੂਰਨ ਯਕੀਨ ਸੀਗਾ ਕਿ ਪਾਰਟੀ ਕੁਛ ਨਾ ਕੁਛ ਜ਼ਰੂਰ ਮੈਨੂੰ ਮਾਨ ਸਨਮਾਨ ਦੇਵੇਗੀ।
ਜੀ। ਤਾਂ ਆਪਾਂ ਕਹਿ ਸਕਦੇ ਕਿ ਜਾਣੀ ਕਿ ਤੁਸੀਂ ਤਾਂ ਆਪਣੀ ਆਮ ਦਿਨ ਦਿਨਚਰਿਆ ਦੇ ਵਿੱਚ ਤੁਰੇ ਫਿਰਦੇ ਸੀ, ਆਮ ਆਪਣੀ ਜ਼ਿੰਦਗੀ ਜਿਉ ਰਹੇ ਸੀ, ਤੇ ਜਦੋਂ ਤੁਸੀਂ ਵਾਪਸ ਆਏ ਤਾਂ ਪਰਮਿੰਦਰ ਸਿੰਘ ਭੰਗੂ ਜਦੋਂ ਘਰ ਵਾਪਸ ਆਏ ਤਾਂ ਉਹਦੇ ਅੱਗੇ ਚੇਅਰਮੈਨ ਪਰਮਿੰਦਰ ਸਿੰਘ ਭੰਗੂ ਲਿਖਿਆ ਗਿਆ।
ਮੈਂ ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਚੇਅਰਮੈਨੀ ਨਾਲੋਂ ਜ਼ਿਆਦਾ ਨਾ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਜਿਹੜਾ ਲੋਕਾਂ ਦਾ ਪਿਆਰ ਮਿਲਿਆ, ਜਿਹੜਾ ਸਾਰੀ ਉਮਰ ਤੁਹਾਡੇ ਨਾਲ ਚੱਲਦਾ।
ਜੀ। ਜੀ।
ਮੈਨੂੰ ਮੈਂ ਦੁਬਾਰਾ ਫਿਰ ਇਹ ਉਹੀ ਗੱਲ ਰਿਪੀਟ ਕਰਦਾ ਕਿ ਪੂਰਾ ਆਪਣਾ ਜ਼ਿਲ੍ਹਾ ਤੇ ਲਗਭਗ ਆਪਣੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪੰਜਾਬ ਦੇ ਵਰਕਰ ਹੈ, ਸਾਰਿਆਂ ਦੇ ਫੋਨ ਆਏ ਆ, ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਆ।
ਜੀ।
ਉਹ ਕਹਿੰਦੇ ਅਸੀਂ ਤਾਂ ਦੁਆਵਾਂ ਕਰਦੇ ਸੀ, ਦਿਲੋਂ ਖੁਸ਼ੀ ਮਨਾਈ ਆ।
ਜੀ।
ਮੈਨੂੰ ਉਸ ਚੀਜ਼ ਦੀ ਜ਼ਿਆਦਾ ਖੁਸ਼ੀ ਆ।
ਤਾਂ ਕਹਿੰਦੇ ਨੇ ਵੀ ਜਦੋਂ ਲੋਕਾਂ ਦੀ ਦੁਆਵਾਂ ਜਾਂ ਕਹਿ ਲਓ ਵਰਕਰਾਂ ਦੀ ਮੰਗ ਉੱਠਣੀ ਸ਼ੁਰੂ ਹੋ ਜੇ ਤਾਂ ਜਿਹੜੇ ਨੇ ਪਾਰਟੀ ਨੂੰ ਵੀ ਹੈ ਜਿਹੜਾ ਉਧਰ ਝੁਕਾਅ ਕਰਨਾ ਪੈਂਦਾ। ਤਾਂ ਦੇਖਦੇ ਕਿ ਹਜੇ ਤਾਜਪੋਸ਼ੀ ਨਹੀਂ ਹੋਈ, ਪਰ ਕੋਠੀ 'ਚ ਸਾਡੇ ਆਉਣ ਤੋਂ ਪਹਿਲਾਂ ਵੀ ਰੌਣਕਾਂ ਲੱਗੀਆਂ ਹੋਈਆਂ ਸੀ ਲਗਾਤਾਰ। ਜਿੱਦਣ ਦੀ ਅਨਾਉਂਸਮੈਂਟ ਹੋਈ ਹੈ ਇੱਥੇ ਕਾਰਾਂ, ਜੀਪਾਂ, ਮੋਟਰਸਾਈਕਲਾਂ ਦੇ ਵਰਕਰ ਆ ਰਹੇ ਨੇ। ਤਾਂ ਕਿਵੇਂ ਦੇਖਦੇ ਹੋ ਕਿ ਜਿਵੇਂ ਹਲੇ ਤਾਂ ਤਾਜਪੋਸ਼ੀ ਨਹੀਂ ਹੋਈ, ਵਰਕਰਾਂ ਦਾ ਪਿਆਰ ਇੰਨਾ ਮਿਲਿਆ ਵੀ ਮੈਨੂੰ ਲੱਗਦਾ ਜਿੱਦਣ ਤਾਜਪੋਸ਼ੀ ਹੋਏਗੀ ਤਾਂ ਮੈਂ ਕਹਿ ਸਕਦਾ ਕਿ ਮਾਰਕੀਟ ਕਮੇਟੀ ਬਰਨਾਲਾ ਦੀ ਥਾਂ ਘੱਟ ਰਹਿ ਜੂਗੀ।
ਹਾਂਜੀ, ਇਹੀ ਹੈ, ਜਿਸ ਦਿਨ ਤੋਂ ਇਹ ਹੋਇਆ ਉਸ ਦਿਨ ਸਵੇਰ ਤੋਂ ਲਗਾਤਾਰ ਕੋਈ ਵਰਕਰ ਇਦਾਂ ਦਾ ਨਹੀਂ ਜਿਹੜਾ ਨਾ ਆਇਆ ਹੋਵੇ, ਮਿਲ ਕੇ ਗਿਆ ਹੋਵੇ।
ਜੀ।
ਕਿ ਮੈਂ ਉਹੀ ਗੱਲ ਫੇਰ ਦੁਬਾਰਾ ਕਹਿਣਾ ਕਿ ਅਥਾਹ ਪਿਆਰ ਮਿਲਿਆ ਵਰਕਰਾਂ ਦਾ, ਬਹੁਤ ਜ਼ਿਆਦਾ।
ਜੀ
ਮੈਨੂੰ ਉਸ ਚੀਜ਼ ਦੀ ਮੈਂ ਬਿਆਨ ਨਹੀਂ ਕਰ ਸਕਦਾ ਕਿੰਨੀ ਖੁਸ਼ੀ ਹੈ।
ਜੀ। ਤਾਂ ਹੁਣ ਇਹ ਤਾਂ ਚਲੋ ਥੋੜਾ ਪਾਰਟੀ ਪ੍ਰਤੀ ਜਿਹੜਾ ਕਾਰਜਕਾਲ ਸੀਗਾ ਉਸ ਵਿਸ਼ੇ ਤੇ ਆਪਾਂ ਗੱਲ ਕੀਤੀ। ਚੇਅਰਮੈਨ ਤੁਸੀਂ ਅੱਜ ਚੇਅਰਮੈਨ ਪਰਮਿੰਦਰ ਸਿੰਘ ਭੰਗੂ ਦਾ ਜਿਹੜਾ ਹੈਗਾ ਜਾਂ ਨੇਮ ਪਲੇਟ ਉਹ ਲੱਗ ਚੁੱਕੀ ਹੈ, ਤਾਜਪੋਸ਼ੀ ਵੀ ਹੈ ਜਿਹੜਾ ਜਲਦ ਅਨਾਉਂਸ ਕਰ ਦੇਗੀ ਸਰਕਾਰ ਹੈ ਜਿਹੜੀ। ਪਰ ਇਸ ਦੇ ਨਾਲ ਨਾਲ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਮਾਰਕੀਟ ਕਮੇਟੀ ਬਰਨਾਲਾ ਦੇ ਹੁਣ ਤੁਸੀਂ ਚੇਅਰਮੈਨ ਲੱਗੇ ਤੇ ਅੱਗੇ ਸੀਜ਼ਨ ਵੀ ਤੁਹਾਡਾ ਜਿਹੜਾ ਹੈਗਾ ਆ ਰਿਹਾ ਹੈਗਾ, ਤੇ ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਕੰਮ ਨੇ, ਫੜਾਂ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰੀਏ, ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਹੁੰਦੀਆਂ ਨੇਗੀਆਂ ਉਹਨਾਂ ਦੀ ਲੋੜ ਹੋ ਜੂ ਤੇ ਸਮਾਂ ਵੀ ਜਿਹੜਾ ਇੱਕ ਮਹੀਨੇ ਦਾ ਰਹਿ ਗਿਆ, ਤਾਂ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਇਹ ਜਿਹੜਾ ਉਹ ਸੋਚਿਆ ਵੀ ਕਿਹੜੇ ਕਿਹੜੇ ਕੰਮ ਨੇ ਆਪਾਂ ਕਰਨੇ ਨੇ ਤਾਂ ਕਿ ਕਿਸਾਨ ਭਰਾਵਾਂ ਨੂੰ ਹੈ ਜਿਹੜੀ ਕਿਸੇ ਪ੍ਰਕਾਰ ਦੀ ਮੁਸ਼ਕਲ ਨਾ ਆਵੇ? ਕਿਉਂਕਿ ਆਪਾਂ ਦੇਖਦੇ ਹਾਂ ਕਿ ਬਰਨਾਲਾ ਮੰਡੀ ਬਹੁਤ ਵੱਡੀ ਬਣ ਚੁੱਕੀ ਹੈ, ਪਰ ਇੱਥੇ ਸ਼ੈੱਡਾਂ ਦੀ ਵੀ ਘਾਟ ਹੈ, ਬੱਸਾਂ ਦੀ ਆਵਾਜਾਈ ਜਾਂ ਹੋਰ ਸ਼ਹਿਰ ਦਾ ਵਹੀਕਲ ਹੋਣ ਕਰਕੇ ਸੜਕਾਂ ਦੀ ਵੀ ਹਾਲਤ ਹੈ ਜਿਹੜੀ ਉਹ ਮੰਦੀ ਹੋ ਚੁੱਕੀ ਹੈ। ਕਿਹੜੇ ਕਿਹੜੇ ਤੁਸੀਂ ਕੰਮ ਨੇ ਜਿਹੜੇ ਉਹ ਤੁਸੀਂ ਨੋਟ ਕਰਕੇ ਚੱਲੋਗੇ ਅੱਗੇ?
ਜਿੱਦਾਂ ਤੁਸੀਂ ਕਿਹਾ ਕਿ ਸੀਜ਼ਨ ਆਉਣ ਦੇ ਵਿੱਚ ਇੱਕ ਮਹੀਨਾ ਹੀ ਰਹਿ ਗਿਆ, ਮੈਂ ਦੇਖਿਆ ਕਿ ਤੁਹਾਡੀ ਨਾ ਕੰਮ ਕਰਨ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਆ।
ਜੀ। ਜੀ
ਜੇ ਤੁਸੀਂ ਪੂਰੀ ਇਮਾਨਦਾਰੀ ਨਾਲ ਦਿਲੋਂ ਕੰਮ ਕਰਨਾ ਚਾਹੁੰਦੇ ਹੋ ਤਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੁੰਦਾ ਜਿਹੜਾ ਨਹੀਂ ਹੋ ਸਕਦਾ। ਤੁਸੀਂ ਆਪਦੇ ਕੰਨਿਓ ਹੰਡਰਡ ਪਰਸੈਂਟ ਕੋਸ਼ਿਸ਼ ਕਰੋ ਤਾਂ ਪਰਮਾਤਮਾ ਵੀ ਤੁਹਾਡਾ ਸਾਥ ਦਿੰਦਾ, ਉਹ ਕੰਮ ਹੁੰਦਾ ਹੀ ਹੁੰਦਾ।
ਜੀ
ਉੱਥੇ ਜਾ ਕੇ ਜਦੋਂ ਜੁਆਇਨ ਕਰਾਂਗੇ, ਜੋ ਵੀ ਕੰਮ ਹੋਣਗੇ ਟਾਈਮ ਟੂ ਟਾਈਮ ਕੰਮ ਹੋਈ ਜਾਣਗੇ, ਕੰਮ ਕਦੇ ਖਤਮ ਨਹੀਂ ਹੁੰਦੇ, ਹੋਰ ਅੱਗੇ ਆਈ ਜਾਣਗੇ।
ਜੀ
ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਕੋਈ ਵੀ ਕੰਮ ਅਧੂਰਾ ਨਾ ਰਹੇ।
ਜੀ। ਤੇ ਜਿਵੇਂ ਆਪਾਂ ਦੇਖ ਸਕਦੇ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਦਿੱਕਤ ਜਿਹੜੀ ਉੱਥੇ ਚੱਲਦੀ ਆ ਰਹੀ ਹੈ ਕੂੜਾ ਡੰਪ ਦੀ। ਹਾਲਾਂਕਿ ਹਾਈ ਕੋਰਟ ਵੱਲੋਂ ਵੀ ਬਹੁਤ ਸਾਰੇ ਆਰਡਰ ਹੋ ਚੁੱਕੇ ਨੇ, ਮਾਰਕੀਟ ਕਮੇਟੀ ਦੇ ਜਿਹੜੇ ਸੈਕਟਰੀ ਨੇ ਆਪਾਂ ਉਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪਰ ਉਹ ਹੱਲ ਨਹੀਂ ਹੋ ਸਕੀ। ਉੱਥੇ ਹੀ ਹੱਡਾ ਰੋੜੀ ਹੈ ਜਿਹੜੀ ਬਣੀ ਹੋਈ ਹੈ ਤੇ ਉੱਥੇ ਹੀ ਕੂੜੇ ਦੇ ਡੰਪ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਸ ਤਰ੍ਹਾਂ ਦੀ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤਾਂ ਕਿਉਂਕਿ ਜਿਹੜੀ ਮੰਡੀ ਹੈ ਉੱਥੋਂ ਦੇਖੋ ਉੱਥੋਂ ਹੀ ਲੋਕਾਂ ਨੂੰ ਜਿਹੜਾ ਅੰਨ ਜਾਂਦਾ, ਉੱਥੋਂ ਹੀ ਫਲ ਫਰੂਟ ਸਬਜ਼ੀਆਂ ਜਾਂਦੀਆਂ ਨੇ, ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਕੀ ਸਟੈਪ ਲਓਗੇ?
ਹੂੰ ਹੂੰ ਮੈਂ ਜਦੋਂ ਉੱਥੇ ਪ੍ਰੋਪਰ ਸੰਵਿਧਾਨਕ ਤੌਰ ਤੇ ਬੈਠ ਕੇ ਜਿੰਨੇ ਵੀ ਇਸ ਮੰਡੀ ਨਾਲ ਜੁੜੇ ਹੋਏ ਆੜ੍ਹਤੀਏ ਭਰਾ ਹੋ ਗਏ, ਚਾਹੇ ਸ਼ੈਲਰਾਂ ਵਾਲੇ ਹੋ ਗਏ, ਜਿੰਨੇ ਵੀ ਹੋ ਗਏ, ਜਾਂ ਕੋਈ ਕੋਈ ਵੀ ਸਿੱਧੇ ਸਿੱਧੇ ਢੰਗ ਨਾਲ ਜੁੜਿਆ ਹੋਇਆ, ਪਹਿਲਾਂ ਤਾਂ ਸਾਰਿਆਂ ਨਾਲ ਮਿਲਾਂਗੇ, ਮਿਲ ਕੇ ਬੈਠ ਕੇ ਵਿਚਾਰ ਕਰਾਂਗੇ।
ਜੀ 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 ਜੀ
ਮੈਂ ਕੋਈ ਵੀ ਫੈਸਲਾ ਜਲਦਬਾਜ਼ੀ 'ਚ ਨਹੀਂ ਲੈਣਾ ਚਾਹੁੰਦਾ।
ਜੀ
ਜੇ ਕੋਈ ਵੀ ਫੈਸਲਾ ਲਿਆ ਤਾਂ ਸੋਚ ਸਮਝ ਕੇ ਲਵਾਂਗੇ, ਸਹੀ ਫੈਸਲਾ ਲਵਾਂਗੇ।
ਜੀ।
ਹਾਂਜੀ
ਤਾਂ ਆਮ ਤੌਰ ਤੇ ਇੱਕ ਲੋਕਾਂ ਦੀ ਕਥਨੀ ਕਹਿ ਲਓ ਜਾਂ ਲੋਕਾਂ ਦਾ ਸੁਭਾਅ ਕਹਿ ਲਓ, ਕਿਉਂਕਿ ਦੇਖੋ ਹੁਣ ਤੁਹਾਨੂੰ ਐਡਾ ਵੱਡਾ ਅਹੁਦਾ ਮਿਲ ਗਿਆ ਤਾਂ ਕਹਿ ਸਕਦੇ ਕਿ ਥੋੜੀ ਜ਼ਿੰਮੇਵਾਰੀਆਂ 'ਚ ਹੋਰ ਵਾਧਾ ਹੋ ਗਿਆ।
ਹਾਂਜੀ
ਕਿਉਂਕਿ ਆਪਾਂ ਕਹਿ ਸਕਦੇ ਕਿ ਹੁਣ ਦੇਖੋ ਆਪਾਂ ਐਮਪੀ ਸਾਹਿਬ ਦੀ ਗੱਲ ਕਰ ਲਈਏ ਤਾਂ ਭੋਗ ਹੋ ਗਏ, ਵਿਆਹ ਹੋ ਗਏ, ਯਾਨੀ ਕਿ ਇੱਥੋਂ ਤੱਕ ਹੀ ਲੋਕ ਕਹਿੰਦੇ ਨੇ ਸਾਡੇ ਬੱਚਿਆਂ ਦੇ ਜਨਮ ਦਿਨ ਤੇ ਵੀ ਆਓ, ਜੇ ਕੋਈ ਸ਼ਹਿਰ ਜਾਂ ਗਲੀ ਮੁਹੱਲੇ 'ਚ ਜਗਰਾਤਾ ਉੱਥੇ ਵੀ ਆਓ। ਔਰ ਰੁਝੇਵੇਂ ਇੰਨੇ ਵੱਧ ਜਾਂਦੇ ਨੇ, ਇਹਦੇ ਨਾਲ ਨਾਲ ਜਿਹੜਾ ਆਪਾਂ ਕਹਿ ਸਕਦੇ ਲੋਕ ਸਭਾ ਦੇ ਸੈਸ਼ਨ ਵੀ ਹੁੰਦੇ ਨੇ, ਤੇ ਪਰ ਉੱਥੇ ਆ ਕੇ ਜਦੋਂ ਜ਼ਿੰਮੇਵਾਰੀਆਂ ਇੰਨੀਆਂ ਵੱਧ ਜਾਂਦੀਆਂ ਤਾਂ ਲੋਕ ਕਈ ਵਾਰ ਇਹ ਕਹਿਣ ਲੱਗ ਜਾਂਦੇ ਨੇ ਯਾਰ ਵੀ ਆ ਹੁਣ ਅਹੁਦਾ ਮਿਲ ਗਿਆ, ਹੁਣ ਬੰਦਾ ਦਿਖਣੋਂ ਹਟ ਗਿਆ। ਤੇ ਹੁਣ ਜਿਵੇਂ ਤੁਹਾਨੂੰ ਵੀ ਜ਼ਿੰਮੇਵਾਰੀ ਮਿਲ ਗਈ ਤਾਂ ਤੁਸੀਂ ਇਹਨੂੰ ਕਿਸ ਤਰ੍ਹਾਂ ਲੈ ਕੇ ਚੱਲੋਗੇ? ਕਿਉਂਕਿ ਕਈ ਵਾਰ ਲੋਕਾਂ ਦੇ ਮਨਾਂ 'ਚ ਇਹ ਆ ਜਾਂਦਾ ਵੀ ਯਾਰ ਅਹੁਦਾ ਮਿਲ ਗਿਆ, ਲੈ ਵੀ ਹੁਣ ਤਾਂ ਪਰਮਿੰਦਰ ਸਿੰਘ ਭੰਗੂ ਖਾਸ ਹੋ ਗਿਆ।
ਨਹੀਂ ਨਹੀਂ, ਖਾਸ ਬਿਲਕੁਲ ਵੀ ਨਹੀਂ, ਨਾ ਖਾਸ ਸੀਗੇ, ਨਾ ਹੋਏ ਆ, ਨਾ ਕਦੇ ਹੋਵਾਂਗੇ।
ਜੀ।
ਮੈਂ ਤਾਂ ਜਿਹੜੇ ਭੈਣ ਭਰਾ ਪਹਿਲਾਂ ਜਿਵੇਂ ਵਿਚਰਦਾ ਸੀ ਉਸ ਤੋਂ ਹਜ਼ਾਰ ਗੁਣੇ ਵੱਧ ਵਿਚਰਾਂਗੇ, ਜਿੱਦਾਂ ਤੁਸੀਂ ਕਿਹਾ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਹੁਣ ਵਿਚਰ ਨਹੀਂ ਰਿਹਾ।
ਜੀ ਜੀ।
ਜਿੱਥੇ ਵੀ ਕਿਤੇ ਮੈਨੂੰ ਪਤਾ ਲੱਗੂਗਾ ਵੀ ਕਿਸੇ ਦੇ ਕੋਈ ਵੀ ਦੁੱਖ ਸੁੱਖ ਆ ਭੈਣ ਭਰਾਵਾਂ ਦੇ, ਮੈਂ ਜ਼ਰੂਰ ਪਹੁੰਚੂੰਗਾ।
ਤਾਂ ਇਸ ਤੋਂ ਇਲਾਵਾ ਸਾਡੇ ਸਵਾਲਾਂ ਤੋਂ ਹਟ ਕੇ ਤੁਹਾਡੀ ਕੋਈ ਮਨ ਦੀ ਗੱਲ ਹੋਵੇ ਜਾਂ ਪਾਰਟੀ ਪ੍ਰਤੀ ਕੋਈ ਗੱਲ ਹੋਵੇ, ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਦੱਸਣਾ ਚਾਹੁੰਦਾ, ਇਸ ਆਮ ਆਦਮੀ ਪਾਰਟੀ ਨਾਲ ਨਾ ਦੋ ਹਜ਼ਾਰ, ਮੇਰੇ ਐਗਜੈਕਟ ਨਹੀਂ ਯਾਦ, ਦੋ ਹਜ਼ਾਰ ਬਾਰਾਂ ਦੇ ਵਿੱਚ ਨਾ ਇੱਕ ਰਜਤ ਸ਼ਰਮਾ ਦਾ ਸ਼ੋਅ ਆਉਂਦਾ ਆਪ ਕੀ ਅਦਾਲਤ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਔਰ ਆਪਣੇ ਸ਼ਾਇਦ ਅੰਨਾ ਹਜ਼ਾਰੇ ਵੀ ਸੀਗੇ, ਚਾਰ ਪੰਜ ਉਹ ਅੰਦੋਲਨਕਾਰੀ ਆਏ ਸੀ, ਉਦੋਂ ਲੀਡਰ ਤਾਂ ਨਹੀਂ ਸੀਗੇ।
ਜੀ। ਜੀ। ਜੀ।
ਉਦੋਂ ਮੈਂ ਇਹਨਾਂ ਨੂੰ, ਕੇਜਰੀਵਾਲ ਸਾਹਿਬ ਨੂੰ ਸੁਣਿਆ, ਇਹਨਾਂ ਦੀ ਸੋਚ ਤੇ ਜਿਹੜਾ ਗੱਲ ਕਰਨ ਦਾ ਤਰੀਕਾ ਹੈ, ਇਹ ਬੜੇ ਸਾਫ਼ ਸ਼ਬਦਾਂ ਦੇ ਵਿੱਚ ਗੱਲ ਨੂੰ ਕਰਦੇ ਆ।
ਜੀ।
ਮਾਈਂਡ ਜਿਹੜਾ ਹੈਗਾ, ਮਾਈਂਡ ਦੇ ਵਿੱਚ ਉਹਨਾਂ ਦੇ ਕਨਫਿਊਜ਼ਨ ਨਹੀਂ, ਬੜਾ ਕਲੀਅਰ ਨੇਗੇ।
ਜੀ।
ਉਸ ਚੀਜ਼ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ, ਉਹ ਵੀ ਇੱਕ ਕਾਰਨ ਬਣਿਆ ਆਮ ਆਦਮੀ ਪਾਰਟੀ ਨਾਲ ਜੁੜਨ ਦਾ।
ਜੀ।
ਉਸ ਤੋਂ ਬਾਅਦ ਬਰਨਾਲੇ ਦੇ ਵਿੱਚ ਮੀਤ ਹੇਅਰ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਆਏ, ਮੈਂ ਇਹਨਾਂ ਨੂੰ ਮਿਲਿਆ, ਐਜ ਏ ਵਰਕਰ ਜਾ ਕੇ ਮਿਲਿਆ, ਤੇ ਇਹਨਾਂ ਨੇ ਵੀ ਬਹੁਤ, ਇਹਨਾਂ ਦੀ ਸੋਚ ਵੀ ਮੈਨੂੰ ਬਹੁਤ ਵਧੀਆ ਲੱਗੀ।
ਜੀ। ਜੀ।
ਬਹੁਤ ਹੀ ਇਮਾਨਦਾਰ ਤੇ ਮਿਲਣਸਾਰ ਤੇ ਹਸਮੁਖ ਸੁਭਾਅ ਦੇ ਬਹੁਤ ਹੀ ਚੰਗੇ ਇਨਸਾਨ ਨੇ। ਉਹ ਚੀਜ਼ ਵੀ ਮੈਨੂੰ ਆਮ ਆਦਮੀ ਪਾਰਟੀ ਦੇ ਬਹੁਤ ਨੇੜੇ ਲੈ ਕੇ ਆਈ ਆ।
ਜੀ।
ਤੇ ਮਾਨ ਸਾਹਿਬ ਨੇ, ਮਾਨ ਸਾਹਿਬ ਵੀ ਬਹੁਤ ਗਰਾਊਂਡ ਨਾਲ ਜੁੜੇ ਹੋਏ ਲੀਡਰ ਨੇ, ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੈ ਕਿ ਇਹ ਕਿਸਾਨ ਦੀ ਕੀ ਸਮੱਸਿਆ, ਵਪਾਰੀ ਦੀ ਕੀ ਹੈ, ਕਿਉਂਕਿ ਉਹ ਥੱਲਿਓਂ ਗਏ ਹੋਏ ਆ।
ਜੀ।
ਮਾਨ ਸਾਹਿਬ ਦਾ ਵੀ ਮੈਂ ਦਿਲੋਂ ਸਤਿਕਾਰ ਕਰਦਾ।
ਜੀ। ਤਾਂ ਜਿਵੇਂ ਆਪਾਂ ਕਹਿ ਦਈਏ ਅੱਗੇ ਸਰਕਾਰ ਨੇ ਜਿਹੜੇ ਬਹੁਤ ਸਾਰੇ ਉੱਦਮ ਕਰਦੀ ਹੈਗੀ ਤੇ ਸਰਕਾਰ ਆਪਣੀ ਆਪਣੀਆਂ ਜਿਹੜੀਆਂ ਪਹਿਲ ਕਦਮੀਆਂ ਨੇ ਉਹ ਕਰਦੀ ਰਹਿੰਦੀ ਹੈ, ਤਾਂ ਆਪਾਂ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਇਸ ਵਾਰ ਫਤਵਾ ਉਸ ਹਿਸਾਬ ਨਾਲ ਨਹੀਂ ਮਿਲ ਸਕਿਆ, ਤਾਂ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਵੀ ਸਰਕਾਰ ਆਪਣੀ ਪਹਿਲ ਕਦਮੀਆਂ ਕਰ ਰਹੀ ਹੈ, ਚਾਹੇ ਬੱਸਾਂ ਦੀ ਗੱਲ ਕਰ ਲਈਏ, ਬਿਜਲੀ ਦੇ ਮਾਫ ਕਰਦੀ, ਬਿਜਲੀ ਦੇ ਬਿੱਲਾਂ ਦੀ ਮਾਫ ਕਰਦੀ ਹੈ ਨਾ, ਤਾਂ ਹੋਰ ਬਹੁਤ ਸਾਰੀਆਂ ਸਕੀਮਾਂ ਨੇ।
ਹੂੰ
ਯਾਨੀ ਕਿ ਇੱਥੇ ਕਈ ਵਾਰ ਇਹ ਲੱਗਦਾ ਹੁੰਦਾ ਵੀ ਸਰਕਾਰ ਨੇ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਲੋਕਾਂ ਨੂੰ ਜਿਹੜਾ ਹੈਗਾ ਪਰਖ ਨਹੀਂ ਆਉਂਦੀ, ਤਾਂ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਨਹੀਂ, ਦਿੱਲੀ ਦੇ ਵਿੱਚ ਨਾ ਲੋਕ ਲੋਕ ਸਾਰੇ ਨਾਲ ਸੀ। ਮੈਂ ਦਿੱਲੀ ਦੇ ਵਿੱਚ ਮੇਰੀ ਡਿਊਟੀ ਤਾਂ ਇੱਕ ਹਲਕੇ ਦੇ ਵਿੱਚ ਲੱਗੀ ਸੀ, ਲਗਭਗ ਮੈਂ ਨਾ ਸਾਰੇ ਦਿੱਲੀ ਦੇ ਵਿੱਚ ਕੋਸ਼ਿਸ਼ ਕਰੀ ਘੁੰਮ ਕੇ ਸਰਵੇ, ਜਿੱਦਾਂ ਤੁਸੀਂ ਪੱਤਰਕਾਰ ਕਰਦੇ ਹੋ, ਸਾਰੇ ਲੋਕ ਨਾਲ ਸੀਗੇ।
ਜੀ।
ਪਰ ਇਹਨਾਂ ਨੇ ਨਾ ਜੇ ਆਪਾਂ ਦੇਖੀਏ ਵੋਟ ਪਰਸੈਂਟੇਜ ਦਾ ਤਿੰਨ ਤਿੰਨ ਪਰਸੈਂਟ ਹੀ ਘਟੀ ਹੈ।
ਜੀ।
ਜੇ ਹੁਣ ਮੇਰੀ ਬੂਥਾਂ ਤੇ ਡਿਊਟੀ ਸੀ, ਮੈਂ ਉੱਥੇ ਲਗਭਗ ਨੌ ਸੌ ਬੰਦਾ ਜੋੜਿਆ ਜਿਹੜਾ ਬੂਥ ਕਮੇਟੀਆਂ ਬਣਾ ਕੇ ਦਿੱਤੀਆਂ ਪਾਰਟੀ ਨੂੰ।
ਜੀ।
ਬੂਥ, ਇੱਕ ਬੂਥ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਹਜ਼ਾਰ ਤੋਂ ਬਾਰਾਂ ਸੌ ਵੋਟ ਹੁੰਦੀ ਹੈ। ਉੱਥੇ ਕੀ ਕਰਿਆ ਗਿਆ, ਬੀਜੇਪੀ ਨੇ ਇੱਕ ਬੂਥ ਤੋਂ ਪੰਜ ਪੰਜ ਸੌ ਵੋਟ ਕੱਟਤੀ।
ਜੀ।
ਜਦੋਂ ਹੁਣ ਇੱਕ ਪਾਰਟੀ ਦੀ ਜਿਹੜੀ ਵੋਟ ਹੈ, ਪੱਕੀ ਵੋਟ ਹੈ, ਪੰਜ ਸੌ ਕੱਟ ਦਿੱਤੀ ਜਾਊਗੀ ਤਾਂ ਫਿਰ ਉਹ ਉਹ ਤਾਂ ਧੱਕਾ ਤਾਂ ਹੋਇਆ ਹੀ ਹੈ। ਉਹ ਆਪਦੇ ਬਾਹਰਲੇ ਵਰਕਰਾਂ ਦੀਆਂ ਯੂਪੀ ਜਾਂ ਕਿਤੋਂ ਹੋਰ ਉਹ ਵੋਟਾਂ ਬਣਾ ਕੇ ਉੱਥੇ, ਤੁਸੀਂ ਇਹਨਾਂ ਦਾ ਰਾਜਦੀਪ ਸਰਦੇਸਾਈ ਪੱਤਰਕਾਰ, ਉਹਨਾਂ ਨੂੰ ਫੋਲੋ ਕਰਦੇ ਹੋਵੋਗੇ, ਉਹਨਾਂ ਨੇ ਪਾਇਆ ਵੀ ਹੈ ਕਿ ਇੰਨੇ ਮਹੀਨਿਆਂ ਦੇ ਵਿੱਚ, ਹੁਣ ਮੇਰੇ ਐਗਜ਼ੈਕਟਲੀ ਨਹੀਂ ਯਾਦ ਕਿੰਨੀ ਨਵੀਂ ਵੋਟ ਬਣੀ, ਲੱਖਾਂ ਲੱਖਾਂ ਵੋਟ ਨਵੀਂ ਬਣੀ। ਉਹ ਉਸ ਹਿਸਾਬ ਨਾਲ ਇਲੈਕਸ਼ਨ ਲੜ ਕੇ ਹਰਾਇਆ ਗਿਆ, ਵੈਸੇ ਲੋਕਾਂ ਨੇ ਜਿਤਾਇਆ।
ਜੀ। ਤਾਂ ਪੰਜਾਬ ਦੇ ਵਿੱਚ ਕਿਹੜੇ ਕੰਮ ਦੇਖਦੇ ਹੋ ਤੁਸੀਂ ਕਿ ਜਿਹੜੀਆਂ ਦੂਜੀਆਂ ਸਰਕਾਰਾਂ ਤੋਂ ਜਾਂ ਦੂਜੀਆਂ ਪਾਰਟੀਆਂ ਤੋਂ ਵੱਖਰੇ ਕੀਤੇ ਗਏ ਨੇ, ਜਿਹਨੂੰ ਲੈ ਕੇ ਆਪਾਂ ਲੋਕਾਂ ਨੂੰ ਕਹਿ ਸਕਦੇ ਕਿ ਹਾਂ ਆਹ ਕੰਮ ਅਸੀਂ ਵੱਖਰੇ ਕੀਤੇ ਨੇ?
ਸਭ ਤੋਂ ਵੱਡਾ ਮੁੱਦਾ ਤਾਂ ਪੰਜਾਬ ਦਾ ਦੇਖੋ ਪਾਣੀ ਦਾ। ਪਾਣੀ ਪੰਜਾਬ ਦਾ ਖਤਮ ਹੋ ਰਿਹਾ ਸੀਗਾ। ਕਿਸੇ ਵੀ ਸਰਕਾਰ ਨੇ ਪਹਿਲਾਂ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਆਮ ਆਦਮੀ ਪਾਰਟੀ ਸਰਕਾਰ ਨੇ, ਮਾਨ ਸਾਹਿਬ ਨੇ ਉਸ ਚੀਜ਼ ਤੇ ਧਿਆਨ ਦਿੱਤਾ। ਕਈ ਖੇਤਾਂ ਦੇ ਵਿੱਚ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਬਾਅਦ ਨਹਿਰੀ ਪਾਣੀ ਪਹੁੰਚਿਆ। ਪੰਜਾਬ ਕੋਲੇ ਪਾਣੀ ਹੈਗਾ, ਉੱਪਰ ਆਪਣੇ ਪਹਾੜ ਨੇ, ਪਹਾੜਾਂ 'ਚ ਪਾਣੀ ਆਉਂਦਾ, ਪਰ ਉਹ ਖੇਤਾਂ ਤੱਕ ਪਹੁੰਚਾਇਆ ਨਹੀਂ ਜਾ ਸਕਦਾ ਸੀ। ਅਸੀਂ ਖੁਦ, ਮੈਂ ਕਿਸਾਨ ਆ, ਅਸੀਂ ਖੇਤੀ ਕਰਦੇ ਹਾਂ। ਅੱਗੇ ਇਸ ਤੋਂ ਪਹਿਲਾਂ ਹਰ ਸਾਲ ਵੀਹ ਫੁੱਟ ਪਾਣੀ ਨੀਚੇ ਜਾਂਦਾ ਸੀ, ਦੋ ਪਾਈਪ ਅਸੀਂ ਮੋਟਰ ਨੂੰ ਪਾਉਂਦੇ ਸੀਗੇ। ਹੁਣ ਜਦੋਂ ਦੀ ਸਰਕਾਰ ਆਈ ਹੈ, ਖੇਤਾਂ ਨੂੰ ਨਹਿਰੀ ਪਾਣੀ ਜਾਣ ਲੱਗਿਆ ਤਾਂ ਪਾਣੀ ਰੁਕ ਗਿਆ ਉੱਥੇ। ਬਾਕੀ ਆਪਾਂ ਹੈਲਥ ਤੇ ਮੁਹੱਲਾ ਕਲੀਨਿਕ ਬਣਾਏ ਨੇ, ਬਿਜਲੀ ਜਿੱਦਾਂ ਹੁਣ ਕਿਸਾਨ ਰਾਤਾਂ ਨੂੰ, ਮੈਂ ਆਪ ਖੁਦ ਪਾਣੀ ਲਾਉਂਦਾ ਰਿਹਾ ਖੇਤਾਂ ਨੂੰ। ਕੀ ਸੀਗਾ, ਜਦੋਂ ਆਪਾਂ ਬਿਜਲੀ ਦੇਣੀ ਹੋਈ ਆ ਤਾਂ ਉਹਨੂੰ ਟਾਈਮ ਸਿਰ ਦੇ ਦਿਓ। ਰਾਤ ਨੂੰ ਦੋ ਵਜੇ ਦਿੱਤੀ ਜਾਂਦੀ ਸੀ, ਨਾ ਤਾਂ ਬੰਦਾ ਪਹਿਲਾਂ ਸੌਣ ਜੋਗਾ ਨਾ ਬਾਅਦ ਚ ਸੌਣ ਜੋਗਾ। ਜਦੋਂ ਉਹ ਦੇਣੀ ਆ, ਇਹ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ ਕਿ ਉਹਨੂੰ ਟਾਈਮ ਸਿਰ ਦਿੱਤਾ ਤਾਂ ਕਿਸਾਨ ਆਪਦਾ ਖੇਤ ਤੋਂ ਟਾਈਮ ਸਿਰ ਕੰਮ ਕਰਕੇ ਘਰ ਆ ਸਕਦਾ। ਬਾਕੀ ਹੋਰ ਵੀ ਅਨੇਕਾਂ ਹੀ ਕੰਮ ਕਰੇ ਆ। ਪਹਿਲਾਂ ਸਰਕਾਰਾਂ ਕੀ ਕਰਦੀਆਂ ਸੀਗੀਆਂ, ਜਦੋਂ ਸਰਕਾਰ ਜਾਣ ਵਾਲੀ ਹੁੰਦੀ ਸੀ ਛੇ ਮਹੀਨੇ ਪਹਿਲਾਂ ਐਲਾਨ ਕੀਤੇ ਜਾਂਦੇ ਸੀ, ਕੰਮ ਕੋਈ ਨਹੀਂ ਸੀ ਕੀਤਾ ਜਾਂਦਾ। ਆਮ ਆਦਮੀ ਪਾਰਟੀ 'ਚ ਇਹ ਹੈ ਕਿ ਪਹਿਲੇ ਦਿਨ ਤੋਂ ਕੰਮ ਸਟਾਰਟ ਕੀਤਾ। ਜਿੱਦਾਂ ਸਰਕਾਰੀ ਨੌਕਰੀਆਂ ਨੇ, ਲਗਭਗ ਪੰਜਾਹ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਆ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਉਸ ਤੋਂ। ਕਈ ਮੈਂ ਇਦਾਂ ਦੇ ਜਾਣਦਾ, ਜਿੱਦਾਂ ਨਾ ਮੇਰੀ ਇੱਧਰ ਡਿਊਟੀ ਰਹੀ ਹੈ ਤਾਜੋਕੇ ਪਿੰਡ ਆ, ਤਾਜੋਕੇ ਪਿੰਡ ਦੇ ਵਿੱਚ ਅਠਾਈ ਨੌਕਰੀਆਂ ਸਰਕਾਰੀ ਮਿਲੀਆਂ ਨੇ। ਜਿਨ੍ਹਾਂ ਨੂੰ ਮਿਲੀਆਂ ਨੇ ਉਹਨਾਂ ਦੀ ਕਿਸੇ ਸਰਪੰਚ ਨਾਲ ਵੀ ਜਾਣ ਪਛਾਣ ਨਹੀਂ ਹੈਗੀ। ਜਿੱਦਾਂ ਆਪਣੇ ਆਹ ਸਰਜੀਤਪੁਰ ਕੋਠੇ ਨੇ, ਇੱਥੇ ਇੱਕੋ ਪਰਿਵਾਰ ਦੇ ਵਿੱਚ ਇੱਕੋ ਘਰ 'ਚ ਤਿੰਨ ਭੈਣਾਂ ਨੂੰ ਨੌਕਰੀ ਮਿਲੀ ਹੈ, ਉਹਨਾਂ ਦੀ ਵੀ ਕਿਸੇ ਨਾਲ ਕੋਈ ਪੋਲੀਟੀਕਲੀ ਕੋਈ ਜਾਣ ਪਛਾਣ ਨਹੀਂ। ਇਹੀ ਹੈ ਕਿ ਜਿਹੜੇ ਬੱਚੇ ਡਿਜ਼ਰਵ ਕਰਦੇ ਆ ਉਹਨਾਂ ਨੂੰ ਨੌਕਰੀਆਂ ਮਿਲੀਆਂ।
ਜੀ। ਤਾਂ ਆਪਾਂ ਕਹਿ ਸਕਦੇ ਕਿ ਸਰਕਾਰ ਦੇ ਕੰਮ ਤਾਂ ਕੀਤੇ ਨੇ, ਪਰ ਹਜੇ ਵੀ ਲੋਕਾਂ ਦੀ ਐਕਸਪੈਕਟੇਸ਼ਨ ਜ਼ਿਆਦਾ ਹੈ, ਜਾਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਕਮੀਆਂ ਜ਼ਿਆਦਾ ਨੇ ਜਿਨ੍ਹਾਂ ਨੂੰ ਦਰੁਸਤ ਕਰਨ ਦੀ ਲੋੜ ਹੈ?
ਕਮੀਆਂ ਤਾਂ ਦੇਖੋ, ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਨੇ ਲੋਕਾਂ ਨੂੰ ਲੁੱਟਣ ਤੋਂ ਇਲਾਵਾ ਕੀਤਾ ਹੀ ਕੱਖ ਨਹੀਂ। ਹੁਣ ਇਹ ਹੈ ਕਿ ਸਰਕਾਰ ਲੱਗੀ ਹੋਈ ਹੈ, ਕੁਝ ਕੰਮ ਹੋ ਗਏ, ਕੁਝ ਜੋ ਰਹਿੰਦੇ ਆ ਉਹ ਵੀ ਕਰਨ ਦੀ ਸਰਕਾਰ ਪੂਰੀ ਕੋਸ਼ਿਸ਼ ਕਰੂਗੀ ਤੇ ਕੀਤੇ ਜਾਣਗੇ।
ਜੀ ਜੀ।
ਨੀਅਤ ਸਾਫ਼ ਹੈ।
ਤਾਂ ਤਾਜਪੋਸ਼ੀ ਵੈਸੇ ਤਾਂ ਕਹਿੰਦੇ ਲੋਕਾਂ ਦਾ ਹੜ੍ਹ ਹੁੰਦਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਤਾਜਪੋਸ਼ੀ ਦਾ ਜਦੋਂ ਵੀ ਐਲਾਨ ਹੁੰਦਾ ਤਾਂ ਕਿਸ ਢੰਗ ਨਾਲ ਤਾਜਪੋਸ਼ੀ ਕੀਤੀ ਜਾਏਗੀ? ਕਿਉਂਕਿ ਜੇ ਖਾਸ ਕਰਾਂਗੇ ਫਿਰ ਲੋਕ ਕਹਿ ਦੇਣਗੇ ਵੀ ਇਹ ਤਾਂ ਆਮ ਆਦਮੀ ਪਾਰਟੀ ਵਾਲੇ ਸੀ, ਇਹ ਤਾਂ ਖਾਸ ਹੋ ਗਏ। ਤਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਜਾਏਗਾ ਉੱਥੇ?
ਜਿੱਦਾਂ ਆਪਣਾ ਇਹ ਕਹਿੰਦੇ ਤੁਸੀਂ ਚੇਅਰਮੈਨ ਵਾਲੀ, ਇਹਦੇ ਵਿੱਚ ਖਾਸ ਤਾਂ ਕੁਝ ਨਹੀਂ ਜੀ, ਜਿਹੜੇ ਆਪਣੇ ਵਰਕਰ ਹੈ ਪਾਰਟੀ ਨਾਲ ਜੁੜੇ ਹੋਏ, ਉਹਨਾਂ ਨੂੰ ਇਸ ਚੀਜ਼ ਦੀ ਖੁਸ਼ੀ ਹੈ, ਉਹ ਆਉਣਗੇ ਤੇ ਬਸ ਸਿੰਪਲ ਚਾਹ ਪੀਵਾਂਗੇ ਤੇ ਉੱਥੇ ਤਾਜਪੋਸ਼ੀ ਕੀ ਇੱਕ ਜ਼ਿੰਮੇਵਾਰੀ ਹੈ ਜੋ ਉਹ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂ ਜੀ ਜੀ ਜੀ
ਹਾਂਜੀ,
ਜੀ। ਤਾਂ ਇਹ ਸੀਗੇ ਚੇਅਰਮੈਨ ਪਰਮਿੰਦਰ ਸਿੰਘ ਭੰਗੂ, ਜਿਨ੍ਹਾਂ ਦੀ ਤਾਜਪੋਸ਼ੀ ਹੈ ਜਿਹੜੀ ਕੁਛ ਹੀ ਦਿਨਾਂ ਦੇ ਵਿੱਚ ਸਰਕਾਰ ਨੇ ਅਨਾਉਂਸ ਕਰ ਦੇਣੀ ਹੈ। ਪਾਰਟੀ ਪ੍ਰਤੀ ਨਿਸ਼ਠਾ, ਸੇਵਾ ਭਾਵਨਾ, ਕਿਸ ਤਰ੍ਹਾਂ ਪਾਰਟੀ ਦੇ ਨਾਲ ਪਿਛਲੇ ਗਿਆਰਾਂ ਸਾਲ ਤੋਂ ਕੰਮ ਕਰ ਰਹੇ ਨੇ ਤੇ ਚੇਅਰਮੈਨ ਦੇ ਅਹੁਦੇ ਦੇ ਬਾਵਜੂਦ ਵੀ ਹੈ ਜਿਹੜਾ ਆਪਾਂ ਕਹਿ ਸਕਦੇ ਕਿ ਧਰਤੀ ਦੇ ਨਾਲ ਜੁੜੇ ਹੋਏ ਨੇ, ਵਰਕਰਾਂ ਦੇ ਵਿੱਚ ਜੁੜੇ ਹੋਏ ਨੇ। ਤਾਜਪੋਸ਼ੀ ਦਾ ਸਮਾਗਮ ਤਾਂ ਜਿਹੜਾ ਹੈਗਾ ਬਾਅਦ ਦੇ ਵਿੱਚ ਹੋਣਾ, ਪਰ ਦੇਖ ਰਹੇ ਹਾਂ ਕਿ ਘਰ ਦੇ ਵਿੱਚ ਲਗਾਤਾਰ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਵਰਕਰ ਨੇ ਜਾਂ ਉਹਨਾਂ ਨੂੰ ਚਾਹੁਣ ਵਾਲੇ ਨੇ ਜਿਹੜੇ ਲਗਾਤਾਰ ਵਧਾਈਆਂ ਜਿਹੜੀਆਂ ਦੇ ਰਹੇ ਨੇ ਤੇ ਘਰ ਦੇ ਵਿੱਚ ਰੌਣਕ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਲੱਗੀ ਹੋਈ ਹੈ। ਕਿਸ ਤਰ੍ਹਾਂ ਪਾਰਟੀ ਦੀ ਗਤੀਵਿਧੀਆਂ ਨੂੰ ਲੈ ਕੇ ਦੱਸਿਆ ਤੇ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਡੂੰਘੇ ਲੈਵਲ ਤੇ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇਗੇ ਤੇ ਪਾਰਟੀ ਦੇ ਟਕਸਾਲੀ ਵਰਕਰ ਨੂੰ ਹੈ ਜਿਹੜਾ ਉਹ ਮਾਣ ਦਿੱਤਾ ਗਿਆ। ਹਾਲਾਂਕਿ ਇਹ ਚਰਚਾਵਾਂ ਪਿਛਲੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ ਕਿ ਪਰਮਿੰਦਰ ਸਿੰਘ ਭੰਗੂ ਹੈ ਜਿਹੜਾ ਉਹੀ ਮਾਰਕੀਟ ਕਮੇਟੀ ਬਰਨਾਲਾ ਦਾ ਚੇਅਰਮੈਨ ਹੈ ਜਿਹੜਾ ਉਹ ਲੱਗ ਸਕਦਾ ਗਾ ਜਾਂ ਚੇਅਰਮੈਨ ਹੀ ਹੈ ਉਹ ਜਿਹੜੀ ਮਿਲ ਸਕਦੀ ਹੈ, ਪਰ ਵਰਕਰਾਂ ਦੀ ਆਵਾਜ਼ ਸੀ ਜਿਹੜੀ ਜਾਂ ਲੋਕਾਂ ਦੀ ਮੰਗ ਸੀ ਜਾਂ ਦੁਆਵਾਂ ਸੀ, ਅੱਜ ਉਹ ਸੱਚ ਹੋ ਚੁੱਕੀਆਂ ਨੇ ਤੇ ਪਰਮਿੰਦਰ ਸਿੰਘ ਭੰਗੂ ਨੇ ਜਿਹੜੇ ਅੱਜ ਉਹ ਚੇਅਰਮੈਨ ਪਰਮਿੰਦਰ ਸਿੰਘ ਭੰਗੂ ਨੇ ਜਿਹੜੇ ਬਣ ਚੁੱਕੇ ਨੇ। ਤਾਂ ਬੀਬੀਐਨ ਨੈਟਵਰਕ ਪੰਜਾਬ ਦੇ ਨਾਲ ਅੱਜ ਅਸੀਂ ਇਸ ਖਾਸ ਮੁਲਾਕਾਤ ਦੇ ਵਿੱਚ ਪਰਮਿੰਦਰ ਸਿੰਘ ਭੰਗੂ ਨਾਲ ਗੱਲਬਾਤ ਕੀਤੀ ਤੇ ਇਹੀ ਕੋਸ਼ਿਸ਼ ਸੀ ਕਿ ਚੇਅਰਮੈਨ ਦੇ ਤਾਜ ਤੋਂ ਪਹਿਲਾਂ ਕੀ ਕੀ ਉਹਨਾਂ ਦੀ ਮਿਹਨਤ ਰਹੀ, ਪਾਰਟੀ ਪ੍ਰਤੀ ਕਿੰਨੇ ਲੰਬੇ ਸਮੇਂ ਤੋਂ ਜੁੜੇ ਹੋਏ ਸੀਗੇ। ਤਾਂ ਇਸ ਤਰ੍ਹਾਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਨਾਲ ਅਸੀਂ ਜੁੜਦੇ ਰਹਾਂਗੇ ਤੇ ਤਾਜਪੋਸ਼ੀ ਦੇ ਸਮਾਗਮ ਦੌਰਾਨ ਵੀ ਹੈ ਜਿਹੜਾ ਤੁਹਾਨੂੰ ਕੁਝ ਕੁ ਝਲਕ ਦਿਖਾਵਾਂਗੇ। ਬੀਬੀਐਨ ਨੈਟਵਰਕ ਪੰਜਾਬ ਤੋਂ ਸੋਨੂ ਉੱਪਲ ਦੀ ਰਿਪੋਰਟ।
ਦੋ ਹਜ਼ਾਰ ਚੌਦਾਂ ਦੇ ਵਿੱਚ ਐਜ ਏ ਵੋਟਰ ਪਾਰਟੀ ਨਾਲ ਮੈਂ ਜੁੜਿਆ ਸੀ ਤੇ ਸੋਚ ਪਹਿਲਾਂ ਤੋਂ ਇਹ ਸੀ ਕਿ ਬਦਲਾਅ ਹੋਣਾ ਚਾਹੀਦਾ ਪੰਜਾਬ ਦੇ ਵਿੱਚ।
ਜੀ ਜੀ।
ਜੇ ਮੈਂ ਕਹਾਂ ਵੀ ਪੂਰਾ